ਦਿਮਾਗ ਵੀ ਬਾਡੀ ਦਾ ਪਾਰਟ ਹੈ, ਲੋਕ ਭੁੱਲ ਜਾਂਦੇ, ਪਰ ਜੇ ਬੰਦਾ ਦੱਸ ਦੇ ਤਾਂ ਉਹਨੂੰ ਪਾਗਲ ਹੀ ਕਹਿੰਦੇ ਆ। ਜੇ ਮੈਂ ਐਕਸੈਪਟ ਕਰ ਲਾਂ ਮੈਨੂੰ ਐਂਗਜ਼ਾਇਟੀ ਡਿਪਰੈਸ਼ਨ ਹੈ, ਲੋਕ ਕਹਿਣਗੇ ਇਹ ਤਾਂ ਜੀ ਇਹ ਤਾਂ ਇਹ ਤਾਂ ਪਾਗਲ ਹੈ ਔਰ ਇਹ ਨਾਲ ਕੰਮ ਨਾ ਕਰੋ ਜਾਂ ਨਾ ਗੱਲ।
ਪਾਗਲ ਹੈ।
ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi KableOne, ਜਿਸ ਤੇ ਅਸੀਂ ਲਗਾਤਾਰ ਪਲੇਟਫਾਰਮ ਤੇ ਅ, ਜਿਹੜੀਆਂ ਫਿਲਮ ਰਿਲੀਜ਼ ਹੋ ਰਹੀਆਂ, ਤਾਂ ਉਸ ਦੇ ਵਿੱਚ ਮੈਂ Haan Main Pagal Haan ਜਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਪੱਚੀ ਜੁਲਾਈ ਨੂੰ, ਤੇ ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ Himanshi Khurana ਤੇ ਅਭਿਆਂਸ਼ੂ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
Thank you.
Thank you.
Haan Main Pagal Haan, ਮੈਨੂੰ ਲੱਗਦਾ ਵੀ ਮੈਂ ਵੀ ਕਹਿ ਰਿਹਾ ਵੀ ਮੈਂ ਵੀ ਪਾਗਲ ਹਾਂ, ਵੀ ਇਹੀ ਹੈ ਕਨਸੈਪਟ। ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਫਿਲਮ ਨਾਲ ਜੁੜ ਕੇ? ਕਿਉਂਕਿ ਅਸੀਂ ਤੁਹਾਡੇ ਪੁਰਾਣੀ ਗੱਲ ਕਰੀਏ ਤਾਂ ਤੁਸੀਂ ਟੌਪ ਹਿੱਟ ਗਾਣਿਆਂ ਦੇ ਮਾਡਲ ਰਹਿ ਚੁੱਕੇ ਹੋ, ਤੁਸੀਂ ਆਪ ਵੀ ਸਿੰਗਰ ਹੈਗੇ ਹੋ। ਇਸ ਫਿਲਮ ਨਾਲ ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਪਹਿਲੀ ਗੱਲ ਤਾਂ ਰਹਿ ਚੁੱਕੀ ਨਹੀਂ, ਹਲੇ ਵੀ ਹੈਗੀ ਹੈ।
ਨਹੀਂ ਨਹੀਂ, ਉਹ ਜਿਹੜੇ
<laughs> Need to be corrected.
ਹਾਂ ਹਾਂ, ਹਲੇ ਵੀ ਗਾਣੇ ਚੱਲਦਾ ਰਹੇਗਾ।
ਨਹੀਂ, ਉਹ ਦੌਰ ਤਾਂ ਚੱਲਦਾ ਰਹੇਗਾ।
ਸੋ ਦੂਸਰਾ ਫਿਲਮ ਐਕਸਪੀਰੀਅੰਸ ਬਹੁਤ ਵਧੀਆ ਸੀ ਸਾਡਾ, ਜੋਕਸ ਅਪਾਰਟ, ਤੇ ਜੋ ਕੀ ਸੀਗੇ ਸਾਡੇ ਆਫ ਕੈਮਰਾ ਸੀ, ਬਹੁਤ ਫਨ ਕੀਤਾ, ਬਹੁਤ। ਜਿੰਨੀ ਫਿਲਮ ਸੀਰੀਅਸ ਆ ਉਨਾ ਫਨ ਕੀਤਾ।
ਬਹੁਤ
ਮਤਲਬ ਫਿਲਮ ਅਸੀਂ ਕਹੀਏ ਕਿ ਆਫ ਕੈਮਰਾ ਤੇ ਜਿਹੜੀ ਜਿਹੜੀ ਫਿਲਮ ਵਿੱਚ ਵੀ ਸਾਨੂੰ ਬਹੁਤ ਕੁਝ ਵੱਖਰਾ ਦੇਖਣ ਨੂੰ ਮਿਲੇਗਾ।
ਜੀ ਜੀ
ਹੂੰ ਹੂੰ
ਅਭਿਆਂਸ਼ੂ, ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਅ, ਤੁਸੀਂ ਪੰਜਾਬੀ 'ਚ ਕਹਿ ਰਹੇ ਹੋ ਪਹਿਲੀ ਫਿਲਮ ਕੀਤੀ ਆ, ਇਹ ਤਾਂ ਕਈ ਲੈਂਗੁਏਜ ਹੈਗੀ ਹੈ, ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਯਾਰ, ਬਹੁਤ ਵਧੀਆ ਰਿਹਾ। ਮੈਂ ਐਕਸਾਈਟਿਡ ਦੇ ਨਾਲ ਨਰਵਸ ਸੀ ਕਿਉਂਕਿ ਬੰਬੇ ਰਹਿੰਦੇ ਰਹਿੰਦੇ ਮੇਰਾ ਜਿਹੜਾ ਪੰਜਾਬੀ ਦਾ ਲਿੰਗੋ ਸੀ ਉਹ ਚੇਂਜ ਹੋ ਗਿਆ ਸੀ, ਬਟ ਇਹਦੇ ਨਾਲ ਮੇਰਾ ਵਾਪਸ ਆ ਗਿਆ because I started speaking Punjabi a lot now.
ਹੂੰ ਵਾਪਸ ਆ ਗਿਆ।
ਤੇ ਦੂਸਰਾ ਯਾਰ, ਸਭ ਦੇ ਨਾਲ ਬਹੁਤ ਮਜ਼ਾ ਆਇਆ। ਮਤਲਬ ਇਹਨਾਂ ਨੂੰ ਮੈਂ ਪਹਿਲੀ ਵਾਰ ਮਿਲਿਆ, ਦੋ ਇਹਨਾਂ ਨੂੰ ਟੀਵੀ ਤੇ ਹੀ ਮਿਲਦਾ ਤੇ ਮਤਲਬ ਕਦੀ ਉੱਦਾਂ ਦਾ ਕੋਈ ਫੀਲ ਨਹੀਂ ਹੋਇਆ ਕਿ ਆਪਾਂ ਕੋਈ ਫਿਲਮ ਸ਼ੂਟ ਕਰ ਰਹੇ ਹਾਂ ਜਾਂ ਆਪਾਂ ਕਿਤੇ ਹੋਰ ਹੋਰ ਜਗ੍ਹਾਵਾਂ ਤੋਂ ਆ। ਮਤਲਬ ਅਸੀਂ ਸਾਰੇ ਇਕੱਠੇ ਬਹਿੰਦੇ ਸੀ ਸ਼ੂਟ ਵੇਲੇ, ਸਿਰਫ ਸਾਡੀ ਸ਼ਕਲਾਂ ਐ ਹੋ ਜਾਂਦੀਆਂ ਸੀ, ਬਾਅਦ ਚ ਹੀ ਬਸ ਸਾਡਾ ਹੀ ਚੱਲਦਾ ਰਹਿੰਦਾ ਸੀ। ਵੀ ਆਰ ਵੈਰੀ, ਮਤਲਬ ਆਪਾਂ ਇੰਜੋਏ ਕੀਤਾ ਇਹਦਾ ਪ੍ਰੋਸੈਸ, ਸਾਨੂੰ ਪਤਾ ਵੀ ਨਹੀਂ ਲੱਗਾ ਕਿ ਫਿਲਮ ਕੰਪਲੀਟ ਕਦੋਂ ਹੋ ਗਈ।
ਹੂੰ ਹੂੰ ਹੂੰ
ਇਹ ਬਹੁਤ ਸੀ।
ਮਤਲਬ ਅਸੀਂ ਅ, ਗੱਲ ਕਰੀਏ ਤਾਂ ਜਿਵੇਂ ਉਹ ਇੱਕ ਸੀਨ ਹੈਗੇ ਜਾਂ ਜਿਹੜੀਆਂ ਦਸ ਇੰਸੀਡੈਂਟ ਜਿਹੜੇ ਹੈਗੇ ਨੇ, ਜਿਹੜੇ ਮੇਨ ਅਸੀਂ ਗੱਲ ਕਰੀਏ, ਉਸ ਸ਼ਬਦ ਨੂੰ ਕਿਵੇਂ ਸੁਣ ਕੇ ਲੱਗਿਆ ਜਦੋਂ ਤੁਸੀਂ ਕਹਾਣੀ ਦਾ ਹਿੱਸਾ ਬਣੇ ਤੁਸੀਂ?
ਦਸ ਇੰਸੀਡੈਂਟ।
ਜਿਵੇਂ ਅ, ਮੁਰਦਾਖੋਰ ਦੀ ਗੱਲ ਹੈਗੀ ਵਿੱਚ, ਜਿਹੜੇ ਇੰਸੀਡੈਂਟ ਜਿਹੜੇ ਹੁੰਦੇ ਨੇ ਵੀ ਜਿਹੜੇ ਸਾਈਕੀ ਜਿਹੜਾ ਦਿਖਾਇਆ ਗਿਆ ਸਾਰਾ ਸਿਸਟਮ, ਤੁਸੀਂ ਸਟੋਰੀ ਸੁਣੀ ਤਾਂ ਸਟੋਰੀ ਜਦੋਂ ਪਾਰਟ ਬਣੇ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਉਸ ਸਮੇਂ?
ਹਾਂ, ਸਟੋਰੀ ਦਾ ਪਾਰਟ ਐਵੇਂ ਹੁੰਦਾ ਕਿ ਆਰਟਿਸਟ ਲਈ ਥੋੜਾ ਔਖਾ ਨਹੀਂ ਹੁੰਦਾ, ਕਿਉਂਕਿ ਉਹਨੇ ਕਿਰਦਾਰ ਨਿਭਾਉਣਾ ਹੁੰਦਾ, ਉਹ ਆਪਣੇ ਕਿਰਦਾਰ ਨੂੰ ਫੋਕਸ ਕਰਦਾ ਹੈ, ਸਟੋਰੀ ਅਟਰੈਕਟ ਕਰਦੀ ਹੈ। ਬਟ ਮੋਰ ਓਵਰ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ, ਤੁਹਾਡੇ ਲਈ ਆਫ ਕੈਮਰਾ we matter ਕਰਦਾ ਹੈ ਕਿ ਕਿਉਂਕਿ ਤਾਂ ਹੀ ਫਿਰ ਉਹ ਤੁਹਾਡਾ ਕਿਰਦਾਰ ਅੰਦਰੋਂ, ਕਿਉਂਕਿ ਐਨਵਾਇਰਮੈਂਟ ਬਹੁਤ ਮੈਟਰ ਕਰਦਾ ਹੈ ਨਾ। ਤੇ ਸਾਨੂੰ ਸਾਰਿਆਂ ਨੂੰ ਅਟਰੈਕਟ ਕੀਤਾ, ਲੇਕਿਨ ਜਦੋਂ ਅਸੀਂ ਸਾਰੇ ਜਾਣੇ ਵਧੀਆ ਮਿਲ ਕੇ ਸ਼ੂਟ ਕਰਦੇ ਰਹੇ ਹਾਂ, ਔਰ ਕਿਉਂਕਿ ਸਾਰੇ ਕੈਰੈਕਟਰਸ ਪੂਰੀ ਫਿਲਮ 'ਚ ਨਾਲ ਨਾਲ ਨੇ, ਕੋਈ ਐਦਾਂ ਨਹੀਂ ਹੈਗਾ ਕਿ ਕਿਸੇ ਦਾ ਸਿੰਗਲ ਫਰੇਮ ਹੈ ਜਾਂ ਕੋਈ ਕਿੱਦਾਂ, ਸਾਰੇ ਨਾਲ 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 ਨੇ। ਜੇ ਵੀ ਜੇ ਭੱਜ ਵੀ ਰਹੇ ਆ ਤਾਂ ਇਕੱਠੇ ਹੀ ਭੱਜਦੇ ਆ।
ਸਾਰੇ
ਸੋ ਮਤਲਬ ਹਾਂ ਹਾਂ ਕੀਤੀ, ਲੇਕਿਨ ਉਸ ਤੋਂ ਬਾਅਦ ਹੋਰ ਵੀ ਜ਼ਿਆਦਾ ਵਧੀਆ ਲੱਗਿਆ ਕਿ ਹਾਂ, ਬੈਸਟ ਡਿਸੀਜਨ।
ਯਾ
ਥੋੜ੍ਹਾ ਜਿਹਾ ਸਟੋਰੀ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸਣਾ ਚਾਹੋਗੇ, ਕਿਉਂਕਿ ਕਲੂ ਇੱਕ ਥੋੜ੍ਹਾ ਜਿਹਾ ਜਿਵੇਂ ਆਪਾਂ ਸਟੋਰੀ ਦਾ ਜਿਹੜਾ ਹੈੱਡ ਹੁੰਦਾ ਹੈ
ਇੱਕ ਸਾਈਕੋਲੋਜੀਕਲ ਥ੍ਰਿਲਰ ਦਾ ਸਟੋਰੀ ਦੱਸਣ ਵਾਲਾ ਤਾਂ ਕਦੇ ਕੋਈ ਨਾ ਮਤਲਬ ਹੈ ਹੀ ਨਹੀਂ, ਸੈਂਸ ਨਹੀਂ ਬਣਦੀ। ਹਾਂ, ਇਹ ਹੈ ਕਿ ਬਹੁਤ ਇੰਪੋਰਟੈਂਟ ਸਬਜੈਕਟ ਹੈ ਜੋ ਕਿ ਬਹੁਤ ਜ਼ਿਆਦਾ ਨੋਟਿਸ ਕਰਨ ਵਾਲਾ ਹੈ, ਜਿਹਦੇ ਤੇ ਮਤਲਬ ਪ੍ਰੋਪਰ ਲਾਈਟ ਪੈਣੀ ਚਾਹੀਦੀ ਹੈ। ਉਹ ਜਿਹਾ ਸਬਜੈਕਟ ਹੈ ਕਿ ਆਪਾਂ ਬਾਡੀ ਦੇ ਹਰ ਪਾਰਟ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਯਾਰ ਇਹ ਬਿਮਾਰ ਹੈ, ਪੇਟ ਦੁਖ ਰਿਹਾ ਹੈ ਜਾਂ ਮੈਨੂੰ ਆਹ ਬਿਮਾਰੀ, ਬਹੁਤ ਓਪਨਲੀ ਲੋਕ ਦੱਸ ਦਿੰਦੇ ਨੇ।
ਹੂੰ
ਬਟ ਦਿਮਾਗ ਵੀ ਬਾਡੀ ਦਾ ਪਾਰਟ ਹੈ, ਲੋਕ ਭੁੱਲ ਜਾਂਦੇ, ਪਰ ਜੇ ਬੰਦਾ ਦੱਸ ਦੇ ਤਾਂ ਉਹਨੂੰ ਪਾਗਲ ਹੀ ਕਹਿੰਦੇ ਆ ਔਰ ਉਹਨੂੰ ਬਿਲਕੁਲ ਹੀ ਹਰੇਕ ਤੋਂ ਲਹਿਦਾ ਸਮਝਿਆ ਜਾਂਦਾ ਹੈ ਨਾ ਕਿ ਵੀ is not a part of human creature.
ਬਿਲਕੁਲ,
ਵੀ ਜੋ ਇੱਕ ਆਪਦੀ ਚੀਜ਼ ਦੀ ਸੱਚਾਈ ਜਾਂ ਆਪਦਾ ਜੋ ਇੱਕ ਦੱਸ ਦਿੰਦਾ, ਉਹਨੂੰ ਕਹਿੰਦੇ ਨੇ ਪਾਗਲ ਹੈਗਾ, ਮਤਲਬ ਜੋ ਆਪਾਂ ਇਸ ਚੀਜ਼ ਦੀ
ਤਾਂ ਵੀ ਡਰਦੇ ਨੇ ਕਿ ਲੋਕ ਮੈਨੂੰ ਸਿੱਧਰਾ ਜਾਂ ਪਾਗਲ ਸਮਝਣਗੇ, ਹਨਾ।
ਪਾਗਲ ਹੀ ਕਹਿਣਗੇ ਨਾ,
ਇੱਕ ਸਾਈਕੋਲੋਜੀਕਲੀ ਕੋਈ ਵੀ ਹੋ ਸਕਦਾ ਹੈ, ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰ ਬੰਦਾ ਕਿਸੇ ਨਾ ਕਿਸੇ ਚੀਜ਼ ਤੋਂ ਜੂਝ ਰਿਹਾ ਹੁੰਦਾ ਹੈ। ਜੇ ਮੈਂ ਐਕਸੈਪਟ ਕਰ ਲਾਂ ਮੈਨੂੰ ਐਂਗਜ਼ਾਇਟੀ, ਡਿਪਰੈਸ਼ਨ ਹੈ, ਲੋਕ ਕਹਿਣਗੇ ਇਹ ਤਾਂ ਜੀ ਇਹ ਤਾਂ ਇਹ ਤਾਂ ਪਾਗਲ ਹੈ ਔਰ ਇਹ ਨਾਲ ਕੰਮ ਨਾ ਕਰੋ ਜਾਂ ਨਾਲ ਗੱਲ ਨਾ ਕਰੋ, ਜਾਂ ਲੋਕ ਉਹਨਾਂ ਤੋਂ ਦੂਰ ਭੱਜਦੇ ਆ।
ਪਾਗਲ ਹੈ। ਹੂੰ
ਐਕਚੁਅਲ ਚ they need a good companion, good listeners ਔਰ ਗੁੱਡ ਐਨਵਾਇਰਮੈਂਟ, ਔਰ ਉਹਨਾਂ ਨੂੰ ਠੀਕ ਕੀਤਾ ਜਾ ਸਕਦਾ ਹੈ, ਲੇਕਿਨ ਆਪਾਂ ਦੱਸਣ ਲੱਗੇ ਡਰਦੇ।
ਤਾਂ ਕਈ ਵੱਡੇ ਇੰਸੀਡੈਂਟ ਵੀ ਹੁੰਦੇ ਨੇ, ਰੀਅਲ ਲਾਈਫ ਵਿੱਚ ਹੁੰਦੇ ਨੇ, ਉਹ ਗੱਲਾਂ ਜੇਕਰ ਕਿਸੇ ਨਾਲ ਸ਼ੇਅਰ ਹੋਣ ਤੋਂ ਬਾਅਦ ਉਹ ਗੱਲਾਂ 'ਤੇ ਆਪਾਂ ਸੋਚ ਲਈਏ ਤਾਂ ਉਹ ਵੱਡੀ ਅਣਹੋਣੀ, ਜਾਂ ਅਸੀਂ ਉਹਨੂੰ ਕਹਿ ਦਿੰਦੇ ਹਾਂ ਵੀ ਇਹ ਤਾਂ ਅਣਹੋਣੀ ਹੈਗੀ ਸੀ, ਇਹ ਤਾਂ ਹੋਣੀ ਸੀ, ਪਰ ਉਹ ਟਾਲਿਆ ਜਾ ਸਕਦਾ ਚੀਜ਼ਾਂ ਨੂੰ। ਉਹ ਚੀਜ਼ਾਂ ਦਾ ਅਸੀਂ ਮੇਨ
ਉਹ ਫਿਰ ਬਾਅਦ ਚ ਬਾਅਦ ਚ ਜਦੋਂ ਕ੍ਰਾਈਮ ਹੋ ਜਾਂਦਾ, ਕਿਉਂਕਿ ਦਿਮਾਗ ਨਾਲ ਹੀ ਬਿਲਟ ਹੁੰਦਾ ਹੈ ਔਰ ਦਿਮਾਗ ਹੀ ਜਦੋਂ ਕਿਸੇ ਨੂੰ ਦੱਸ ਨਹੀਂ ਰਿਹਾ ਕਿ ਮੈਂ ਫੀਲ ਕਰ ਰਿਹਾ, ਕਿਉਂਕਿ ਲੋਕ ਲਿਸਨਰਸ ਨਹੀਂ ਹੈਗੇ ਅੱਛੇ, ਫਿਰ ਉਹਨਾਂ ਦੇ ਕ੍ਰਾਈਮ ਕਮਿਟ ਕਰਨ ਤੋਂ ਬਾਅਦ ਉਹਨਾਂ ਨੂੰ ਕ੍ਰਿਮੀਨਲ ਸਾਈਕੋਲੋਜਿਸਟ ਦਿੱਤੇ ਜਾਂਦੇ ਨੇ, ਪਹਿਲੇ ਨਹੀਂ ਦਿੱਤੇ ਜਾਂਦੇ।
ਹੂੰ ਬਿਲਕੁਲ, ਹਾਂ ਬਿਲਕੁਲ ਬਿਲਕੁਲ
ਤਾਂ ਇਹਦੇ ਉੱਤੇ ਇਹ ਇੱਕ ਐਸਾ ਟੌਪਿਕ ਹੈ ਜਿਹਦੇ ਤੇ ਲੋਕਾਂ ਨੂੰ ਗੱਲ ਕਰਨੀ ਚਾਹੀਦੀ। If you are not feeling good, ਮੈਨੂੰ ਲੱਗਦਾ ਲੋਕ ਓਪਨਲੀ ਬੋਲਣ, ਓਪਨਲੀ ਦੱਸਣ। ਆਪਣੇ ਮਤਲਬ ਪੇਰੈਂਟਸ ਨੂੰ ਇੰਨਾ ਪਤਾ ਨਹੀਂ ਹੁੰਦਾ ਚਾਈਲਡ ਸਾਈਕੋਲੋਜੀ ਕੀ ਹੈ ਨਾ, ਬੱਚੇ ਬਹੁਤ ਚੀਜ਼ਾਂ ਤੋਂ ਜੂਝ ਰਹੇ ਹੁੰਦੇ, ਮਾਪੇ ਨੂੰ ਨਹੀਂ ਦੱਸਦੇ।
ਬਿਲਕੁਲ।
ਇਵਨ ਸਾਡੀ ਮਦਰਸ ਬਹੁਤ ਚੀਜ਼ਾਂ ਤੋਂ ਨਿਕਲ ਰਹੀਆਂ ਹੁੰਦੀਆਂ, ਉਹਨਾਂ ਦੀ ਗਾਲਾਂ ਨੂੰ ਅਸੀਂ ਸਮਝ ਲੈਂਦੇ ਕਿ ਚਿੜਚਿੜੇ ਰਹਿੰਦੇ ਆ, ਬਟ ਐਕਚੁਅਲ 'ਚ ਆਪ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਡਿਪਰੈਸ਼ਨ 'ਚ ਜਾਂ ਅਸੀਂ ਸਾਈਕੋਲੋਜੀਕਲੀ ਕਿਸੇ ਚੀਜ਼ 'ਚੋਂ ਨਿਕਲ ਰਹੇ।
ਐਕਚੁਅਲੀ ਉਹਨਾਂ ਨੂੰ ਪਤਾ ਆਪ ਵੀ ਨਹੀਂ ਪਤਾ ਲੱਗਦਾ। ਹੂੰ
ਉਹ ਮਤਲਬ ਉਹ ਚੀਜ਼ ਲੀਡ ਕਰਦੀ ਹੈ ਕ੍ਰਾਈਮ ਵੱਲ ਨੂੰ, ਕਿਉਂਕਿ ਦਿਮਾਗ ਹੀ ਹੈ, ਉਹ ਬਹੁਤ ਐਕਸੈਪਸ਼ਨਲ ਕੇਸ ਤੇ ਜਾ ਕੇ ਫਿਰ ਕ੍ਰਾਈਮ ਹੋ ਜਾਂਦਾ।
ਤੋਂ ਜਿਵੇਂ ਸਮਾਜ 'ਚ ਜਿਵੇਂ ਅਸੀਂ ਸਾਰੇ ਜਨਮ ਲੈਂਦੇ ਹਾਂ ਤੇ ਇੱਕੋ ਵਰਗੇ ਹੁੰਦੇ ਹਾਂ, ਜਦੋਂ ਅਸੀਂ ਜਿਵੇਂ ਕੁਝ ਚੀਜ਼ਾਂ ਨੂੰ ਅਸੀਂ ਆਪਣੇ ਤੋਂ ਵੱਖਰਾ ਸਮਝਣ ਲੱਗ ਜਾਂਦੇ ਹਾਂ ਵੀ ਇਹ ਸਾਡੇ ਵਿੱਚ ਮੈਚ ਨਹੀਂ ਕਰਦਾ, ਚਾਹੇ ਅਸੀਂ ਚਾਹੇ ਉਸ ਕਾਲਜ ਲੈਵਲ ਤੋਂ ਗੱਲ ਕਰੀਏ ਜਾਂ ਅਸੀਂ ਫੈਮਿਲੀ 'ਚ ਗੱਲ ਕਰੀਏ, ਉਹ ਫਿਰ ਬੰਦੇ 'ਤੇ ਹੈਵੀ ਹੋਣ ਲੱਗ ਜਾਂਦੀਆਂ ਚੀਜ਼ਾਂ।
ਹਾਂ, ਟਰਾਮਾਸ ਦੇਖੋ ਲਾਈਫ 'ਚ ਅਪ ਐਂਡ ਡਾਊਨਸ ਸਭ ਦੇ ਆਉਂਦੇ।
ਬਿਲਕੁਲ ਬਿਲਕੁਲ
ਇਹ ਉਹ ਵਾਲਾ ਹਿਸਾਬ ਹੈ ਕਿ ਕਿਸੇ ਦਾ ਪੇਟ ਵੀਕ ਹੈ ਤਾਂ ਉਹ ਕਹਿੰਦਾ ਜੀ ਮੈਂ ਹਲਕਾ ਖਾਣਾ ਖਾਊਂਗਾ, ਕਿਸੇ ਦਾ ਡਾਈਜੈਸ਼ਨ ਅੱਛਾ ਹੋ ਗਿਆ, ਕਹਿੰਦਾ ਮੈਂ ਹਰ ਤਰ੍ਹਾਂ ਦਾ।
ਹਾਂ,
ਦਿਮਾਗ ਵੀ ਉਵੇਂ, ਕਿਸੇ ਦਾ ਟਰਾਮਾ ਝੇਲ ਜਾਂਦਾ, ਕਿਸੇ ਦਾ ਨਹੀਂ ਝੇਲਦਾ, ਹਨਾ।
ਬਟ ਅਸੀਂ ਲੋਕ ਨਾ ਸਮਟਾਈਮਸ ਸਭ ਤੋਂ ਜ਼ਿਆਦਾ ਜਿਹੜਾ ਇਗਨੋਰ ਕਰਦੇ ਹਾਂ, ਉਹ ਆਪਣੀ ਮੈਂਟਲ ਹੈਲਥ ਨੂੰ ਕਰਦੇ ਹਾਂ, ਕਿਉਂਕਿ ਆਪਾਂ ਬਹੁਤ ਉਹਨੂੰ ਦੱਸਣ 'ਚ ਕੰਫਰਟੇਬਲ ਨਹੀਂ ਗੇ, ਕਿਉਂਕਿ ਜੋ ਤੁਸੀਂ ਸਵਾਲ ਪੁੱਛੇ।
ਹਾਂ, ਮੈਂਟਲ ਹੈਲਥ ਨੂੰ ਕਰਦੇ ਆ, ਕੰਫਰਟੇਬਲ ਨਹੀਂ।
ਸ਼ਾਇਦ ਸਪੀਡ ਬੜੀ ਹੋ ਚੁੱਕੀ ਹੈ ਜਿਵੇਂ ਆਪਣੀ ਹਰ ਚੀਜ਼ ਦੀ ਆਪਣੀ, ਅੱਜ ਕੱਲ੍ਹ ਆਪਾਂ ਬਿਜ਼ੀ ਬੜੇ ਰਹਿਣ ਲੱਗ ਗਏ, ਸ਼ਾਇਦ ਇਹਦਾ ਵੱਡਾ ਕਾਰਨ ਹੈਗਾ ਸਾਡੇ ਕੋਲ ਸਮਾਂ ਨਹੀਂ ਰਹਿ ਗਿਆ ਕਿਤੇ।
ਉਹਦੇ ਲਈ ਉਹਦੇ ਲਈ ਇਹੀ ਚੀਜ਼ ਇੰਪੋਰਟੈਂਟ ਹੁੰਦੀ ਹੈ ਕਿ ਜਿਵੇਂ ਆਪਾਂ, ਮੈਂ ਤਾਂ ਐਗਜ਼ਾਮਪਲ ਦੇ ਕੇ ਸਮਝਾਉਂਦੀ ਹਾਂ ਕਿ ਅਗਰ ਤੁਸੀਂ ਤੁਹਾਡਾ ਬਾਡੀ ਸਿਸਟਮ ਨਹੀਂ ਫੀਲ ਹੁੰਦਾ, ਪੁਰਾਣੇ ਕਹਿੰਦੇ ਸੀ ਇੱਕ ਦਿਨ ਵਰਤ ਰੱਖ ਲਓ, ਬਾਡੀ ਸਿਸਟਮ ਸੈੱਟ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ ਸਹੀ।
ਫॉर ਮੈਂਟਲ ਹੈਲਥ ਆਪਾਂ ਆਪਾਂ ਨੂੰ ਸਮ ਟਾਈਮ ਲਾਈਫ ਨੂੰ ਰੁਕ ਕੇ ਫੀਲ ਕਰਨਾ ਚਾਹੀਦਾ ਹੈ।
ਹੂੰ
ਹਮੇਸ਼ਾ ਇਹ ਨਹੀਂ ਕਿ ਭੱਜਦੇ ਰਹੋ। ਚਾਰ ਜਾਣਿਆਂ 'ਚ ਬੈਠੋਗੇ ਤੁਸੀਂ, ਅਗਰ ਇੱਕ ਕਰੋੜ ਦੀ ਗੱਡੀ ਲਈ, ਉਹ ਤਿੰਨ ਕਰੋੜ ਵਾਲੀ ਲੈ ਕੇ ਬੈਠੋਗੇ, ਤੁਸੀਂ ਵਾਪਸ ਆਉਂਦੇ ਹੋ, ਤੁਹਾਨੂੰ ਫੀਲ ਕਰਾਇਆ ਜਾਂਦਾ, ਤੁਸੀਂ ਆਪਣੀ ਉਸ ਇੱਕ ਕਰੋੜ ਵਾਲੀ ਨੂੰ ਵੀ ਫੀਲ ਨਹੀਂ ਕਰ ਰਹੇ, ਔਰ ਫਿਰ ਜਿਹੜਾ ਦਸ ਲੱਖ ਵਾਲੀ ਹੈ ਉਹ ਆਪਣੀ ਫੀਲ ਨਹੀਂ ਕਰ ਰਹੇ।
ਬਿਲਕੁਲ।
ਆਪਾਂ ਜ਼ਿੰਦਗੀ ਨੂੰ ਨਾ ਫੀਲ ਨਹੀਂ ਕਰਦੇ ਹੈਗੇ। ਤਾਂ ਉਹਦੇ ਲਈ ਮੈਂਟਲ ਹੈਲਥ ਲਈ ਵੀ ਸਟਾਪ ਦੇਣਾ, ਉਹਦੇ ਲਈ ਲੋਕ ਫਿਰ ਤਾਂ ਹੀ ਵੈਲਨੈਸ ਟਰੀਟਮੈਂਟਸ ਲਈ ਜਾਂਦੇ ਆ ਨਾ, ਰਿਟਰੀਟ ਤੇ ਜਾਂਦੇ ਨੇ, ਔਰ ਸਾਈਕੈਟਰਿਸਟ ਕੋਲ ਦੱਸ ਕੇ ਜਾਣਾ ਜੀ ਨਹੀਂ ਜੀ ਸਾਈਕੈਟਰਿਸਟ ਲੋਕ ਡਰਦੇ ਆ, ਲੁਕਾਉਂਦੇ ਆ ਉਹਨੂੰ ਬੇਸਿਕਲੀ।
ਹੂੰ
ਮੇਰੇ ਹਿਸਾਬ ਦੇ ਨਾਲ ਚਲੋ ਅਸੀਂ ਫਿਲਮ ਵਿੱਚ ਬਹੁਤ ਕੁਝ ਦੇਖਣ ਨੂੰ ਮਿਲੇਗਾ, ਪਹਿਲਾਂ ਇਹ ਚੀਜ਼ਾਂ ਹੁੰਦੀ ਹੀ ਨਹੀਂ ਸੀ। ਅਸੀਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਗੱਲ ਕਰੀ ਤਾਂ ਹੁਣ ਵੇਖੋ ਕਿਵੇਂ ਦੀ ਨਵੀਂ ਨਵੀਂ ਚੀਜ਼ਾਂ ਵੀ ਆਪਾਂ ਦੇ ਸੁਣਦੇ ਆ ਵੀ ਇਹ ਚੀਜ਼ ਵੀ ਹੁੰਦੀ ਹੈ ਜਾਂ ਆਹ ਚੀਜ਼ ਹੁੰਦੀ ਹੈ, ਇੰਸੀਡੈਂਟ ਹੁੰਦੇ ਆ, ਜਾਂ ਆਪਾਂ ਸੋਚ ਸੋਚ ਕੇ ਹੈਰਾਨ ਹੁੰਦੇ ਆ, ਪਹਿਲਾਂ ਕੁਝ ਹੁੰਦਾ ਹੀ ਨਹੀਂ ਅਜਿਹਾ।
ਹੂੰ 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 ਤਾਂ ਉਹ ਉਹਦਾ ਕਾਰਨ ਇਹ ਹੈ ਕਿ ਹੁਣ ਜਿੰਨੀ ਵੀ ਡਿਜ਼ੀਜ਼ਸ ਨੇ ਨਾ ਮਾਰਕੀਟ 'ਚ, ਉਹ ਸਾਰੀਆਂ ਲਾਈਫ ਸਟਾਈਲ ਡਿਜ਼ੀਜ਼ਸ ਆ, ਇਹ ਕੁਦਰਤੀ ਡਿਜ਼ੀਜ਼ ਨਹੀਂ।
ਯੈਸ,
ਜਿਵੇਂ ਕੈਂਸਰ ਹੈ, cancer is not a natural disease, ਇਹ ਲਾਈਫ ਸਟਾਈਲ ਆ, ਜਿੱਦਾਂ ਦਾ ਆਪਾਂ ਆਪਣੀ ਬਾਡੀ 'ਚ ਸੁੱਟਾਂਗੇ ਜਾਂ ਜਿਵੇਂ ਦਾ ਹਨਾ ਖਾਣਾ ਖਾਣਾ ਪਾਣੀ ਜੋ ਬਾਡੀ ਉਹੀ ਮਿਲੇਗਾ।
ਆਪਾਂ ਜੋ ਕਰਾਂਗੇ ਉਹ ਹੀ ਮਿਲਣਾ ਸਾਨੂੰ।
ਸੋ ਜਿੱਦਾਂ ਜਿੱਦਾਂ ਦੇ ਹੁਣ ਡਿਫਰੈਂਟ ਡਿਫਰੈਂਟ ਸਾਈਕੋਲੋਜੀਕਲੀ ਡਿਸਆਰਡਰਸ ਆ ਰਹੇ ਨੇ, ਉਹ ਸਾਰੇ ਲਾਈਫ ਸਟਾਈਲ ਦੇ ਹੀ ਨੇ, ਵੀ ਸਾਡੀ ਡੇਲੀ ਦੀ ਰੂਟੀਨ ਕਿੱਦਾਂ ਦੀ, ਉਹਦੇ ਰਿਲੇਟਡ ਹੀ। ਜਿਵੇਂ ਹੁਣ ਮੈਨੂੰ ਕਲੀਨਿੰਗ ਦਾ ਬਹੁਤ ਸ਼ੌਂਕ ਹੈ, ਮੈਨੂੰ ਇਹ ਹੁੰਦਾ ਕਿ ਮੈਂ ਸਫਾਈ ਸਫਾਈ ਸਫਾਈ, ਉਹ ਮੇਰਾ ਐਨਵਾਇਰਮੈਂਟ ਹੋ ਜਾਏ, that's a lifestyle disorder. ਆਪਣੇ ਤੋਂ ਪਹਿਲੇ ਨਹੀਂ ਇੰਨਾ ਕੋਈ ਸੋਚਦਾ ਹੁੰਦਾ ਸੀ, ਕਿਉਂਕਿ ਇੰਨੀਆਂ ਚੀਜ਼ਾਂ ਹੀ ਨਹੀਂ ਸੀ ਹੁੰਦੀਆਂ ਪਹਿਲਾਂ ਇੰਨਾ ਸੋਚਣ ਦਾ।
ਨਹੀਂ ਨਹੀਂ,
ਇਹ ਤਾਂ ਬਹੁਤ ਵਧੀਆ ਹੈਬਿਟ ਹੈਗੀ ਹੈ, ਜੇਕਰ ਤੁਹਾਡੀ ਹੈਬਿਟ ਨੂੰ ਕਹਿ ਦੇ ਵੀ ਇਹਨੂੰ ਜ਼ਿਆਦਾ ਕਲੀਨਿੰਗ ਦੀ ਸ਼ੌਂਕ ਹੈ,
ਉਹ ਨਹੀਂ, ਉਹ ਹੈ ਡਿਸਆਰਡਰ, ਉਹ ਜ਼ਿਆਦਾ ਹੋ ਜਾਂਦਾ, ਉਹ ਉਹ Compulsive disorder ਹੋ ਜਾਂਦਾ।
O C D, O C D।
ਫਿਰ ਕਈ ਵਾਰੀ ਉਹ ਚੀਜ਼ ਸਾਹਮਣੇ ਵਾਲੇ ਨੂੰ ਤਕਲੀਫ ਨਹੀਂ ਦਿੰਦੀ, ਸਾਹਮਣੇ ਵਾਲਾ ਤਾਂ ਕਹੂਗਾ ਯਾਰ ਇਹ ਪਾਗਲ ਹੈ ਛੱਡੋ।
ਨਹੀਂ ਨਹੀਂ, ਕਿਵੇਂ ਕਰੀ
ਲੋਕ ਲੋਕ ਫੇਸ ਹੀ ਨਹੀਂ ਕਰਨਾ ਚਾਹੁੰਦੇ। ਮੇਰੇ ਲਈ ਉਹ ਡੇਂਜਰਸ ਤਾਂ ਹੈ ਕਿਉਂਕਿ ਮੈਂ ਮੈਂ ਡਿਸਟਰਬ ਹੋ ਜਾਂਦੀ ਹਾਂ ਕਿ ਆ ਇਹ
ਤੁਸੀਂ ਫਿਰ ਕਹਿੰਦੇ ਨੇ ਹਾਂ ਮੈਂ ਪਾਗਲ ਹਾਂ ਬਸ ਵੀ।
ਹਾਂ ਮੈਂ ਪਾਗਲ ਹਾਂ।
ਐਕਸੈਪਟ it,
ਕਈ ਵਾਰ ਬੰਦਾ ਵੈਸੇ ਕਹਿੰਦਾ ਯਾਰ ਤੂੰ ਛੱਡ ਯਾਰ ਮੈਂ ਹੈਗਾ ਯਾਰ, ਬਸ ਬੰਦਾ ਇੰਨਾ ਕੁ ਜ਼ਿਆਦਾ ਉਸ ਚੀਜ਼ ਤੋਂ, ਚਾਹੇ ਉਹ ਅਸੀਂ ਕਿਤੇ ਵੀ ਲਾ ਲਈਏ, ਬੰਦਾ ਅਗਰੈਸਿਵ ਹੋ ਕੇ ਮੰਨ ਲੈਂਦਾ ਮੈਂ ਹੈਗਾ, ਬਸ ਗੱਲ ਮੁੱਕ।
ਹਾਂ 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 ਹਾਂ
ਉਹ ਬੜਾ ਜ਼ਰੂਰੀ ਹੈ ਭਾਜੀ, ਉਸ ਤੋਂ ਬਿਨਾਂ ਕਿੱਦਾਂ ਚੱਲੋਗੇ? ਵਰਨਾ ਸਾਰੀ ਜ਼ਿੰਦਗੀ ਸਿਰਫ ਬਹਿਸਦੇ ਰਹਿ ਜਾਓਗੇ।
ਹਾਂ ਹਾਂ ਐਕਸੈਪਟ ਕਰ ਲੈਣਾ ਚਾਹੀਦਾ ਹੈ, ਤੁਸੀਂ ਠੀਕ ਹੋ ਜਾਓਗੇ।
ਹਾਂ,
ਤੇ ਅਸੀਂ ਕੇਬਲ ਵਨ ਦੇ ਐਕਸਪੀਰੀਅੰਸ ਦੇ ਅਕੋਰਡਿੰਗ ਗੱਲ ਕਰੀਏ, ਕਿਉਂਕਿ ਇੱਕ ਨਵਾਂ ਕਨਸੈਪਟ ਹੈਗਾ ਜੋ ਅ, ਇਸ ਲੈਵਲ ਦਾ ਅਸੀਂ ਗੱਲ ਕਰੀਏ, ਜਿਹਦੇ ਤੁਸੀਂ ਵੀ ਇੱਕ ਪਾਰਟ ਹੈਗੇ ਹੋ, ਤੇ ਕਿੰਨਾ ਕੁ ਵਧੀਆ ਲੱਗਿਆ ਜਾਂ ਉਹਨਾਂ ਦੀ ਪ੍ਰੋਡਕਸ਼ਨ ਜਾਂ ਹਰ ਚੀਜ਼ ਨਾਲ ਕਿੰਨਾ ਕੁ ਵਧੀਆ ਐਕਸਪੀਰੀਅੰਸ ਰਿਹਾ?
ਫਸਟ ਆਫ ਆਲ, ਮਤਲਬ ਅਸੀਂ ਰੀਅਲੀ ਗ੍ਰੇਟਫੁਲ ਹਾਂ ਕਿ ਸਾਡੇ ਜਿਹੜੇ ਸਾਗਾ ਦੇ ਓਨਰ ਨੇ, ਸਰ ਨੇ, ਸੁਮਿਤ ਸਰ ਨੇ, ਉਹ ਇਨੀਸ਼ੀਏਟ ਲੈ ਰਹੇ ਨੇ ਕਿ ਡਿਫਰੈਂਟ ਡਿਫਰੈਂਟ ਟੌਪਿਕਸ ਤੇ ਫਿਲਮ ਬਣਾਈਏ।
ਹੂੰ
ਜਦੋਂ ਪ੍ਰੋਡਿਊਸਰ ਬਿਲੀਵ ਦਿਖਾਉਂਦਾ ਤਾਂ ਹੀ ਆਰਟਿਸਟ ਕੁਝ ਕਰ ਪਾਉਂਦਾ ਔਰ ਵੱਧ ਚੜ ਕੇ ਸਾਰੀਆਂ ਚੀਜ਼ਾਂ ਕਰਦੇ ਨੇ। ਕਈ ਵਾਰੀ ਆਰਟਿਸਟ ਹੀ ਬੋਲਦਾ ਰਹਿ ਜਾਂਦਾ, ਐਂ ਕਰ ਲਓ ਪਲੀਜ਼, ਐਂ ਕਰ ਲਓ ਜਾਂ ਆਹ ਕਰ ਲਓ। ਫਿਲਮ ਬਣਾਉਣੀ ਸੌਖੀ ਹੁੰਦੀ ਹੈ, ਬਟ ਲੋਕਾਂ ਤੱਕ ਪਹੁੰਚਾਉਣੀ ਬਹੁਤ ਔਖੀ ਹੋ ਜਾਂਦੀ ਹੈ, ਹਨਾ?
ਹੂੰ
ਬਟ ਉਹ ਖੁਦ ਹਰ ਚੀਜ਼ ਨੂੰ ਲੈ ਕੇ ਬੜਾ ਐਕਸਾਈਟਿਡ ਰਹਿੰਦੇ ਨੇ, ਖੁਦ ਬਾਰ-ਬਾਰ ਹਰ ਚੀਜ਼ ਦੇ ਵਿੱਚ ਮਤਲਬ ਇਨਵੋਲਵ ਹੁੰਦੇ ਨੇ ਕਿ ਇੱਦਾਂ ਟ੍ਰੇਲਰ ਹੋਣਾ ਚਾਹੀਦਾ, ਹੁਣ ਅਸੀਂ ਆਹ ਸਟੋਰੀ ਚੂਜ਼ ਕੀਤੀ, ਹੁਣ ਅਸੀਂ ਆਹ ਸਟੋਰੀ ਚੂਜ਼ ਕੀਤੀ। ਕਿਉਂਕਿ Haan Main Pagal Haan ਦੀ ਵੀ ਉਹਨਾਂ ਨੇ ਮੈਨੂੰ ਜਦੋਂ ਬਣ ਕੇ ਆਈ ਔਰ ਉਹਨਾਂ ਦਾ ਮੈਨੂੰ ਸਭ ਤੋਂ ਪਹਿਲੇ ਕਾਲ ਆਇਆ ਕਿ ਬਹੁਤ ਵਧੀਆ ਬਣ ਕੇ ਆਈ ਆ। ਤੇ ਇਹ ਸਾਡੇ ਲਈ ਵਧੀਆ ਗੱਲ ਹੈ ਕਿ ਉਹ ਜਦੋਂ ਅੱਗੇ ਤੁਰਨਗੇ ਸਾਡੇ ਲਈ, ਮਤਲਬ ਅਸੀਂ ਸਾਨੂੰ ਮਤਲਬ ਕਿਸੇ ਨੂੰ ਕਨਵਿੰਸ ਨਹੀਂ ਕਰਨਾ ਪੈ ਰਿਹਾ ਕਿ ਅਸੀਂ ਆਹ ਟੌਪਿਕ ਤੇ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹ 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 ਹਰ ਚੀਜ਼ ਨੂੰ ਕੰਮ ਕਰ ਰਹੇ ਨੇ।
ਸਾਡੇ ਲਈ ਵਧੀਆ ਨਾ। ਹਾਂ, ਆਲਰੇਡੀ ਉੱਤੇ ਕੰਮ ਕਰ ਰਹੇ ਆ।
ਉਹ ਸੋਚ ਤੇ ਚੱਲ ਰਹੀ ਜਿਹੜੀ ਅੱਜ ਸਮਾਜ ਨੂੰ ਜ਼ਰੂਰਤ ਹੈ, ਇੰਨੇ ਆਰਟਿਸਟ
ਜੋ ਆਰਟਿਸਟ ਨੂੰ ਸਪੈਸ਼ਲ ਚਾਹੀਦੀ ਹੈ ਸੋਚ, ਉਹ ਐਗਜ਼ੈਕਟ ਸੋਚ ਤੇ ਚੱਲ ਰਿਹਾ।
ਸਰ, ਆਰਟਿਸਟ ਦੀ ਤੁਸੀਂ ਵੇਖੋ ਨਾ ਵੈਲਿਊ ਵਧ ਰਹੀ ਹੈ। ਕਿਉਂ ਵਧ ਰਹੀ? ਕਿਉਂਕਿ ਇੱਕ ਹੁਣ ਉਹ ਟੈਗ ਨਹੀਂ ਰਿਹਾ ਜਾਂ ਕਿਸੇ ਨੂੰ ਟਾਈਪਕਾਸਟ ਨਹੀਂ ਕੀਤਾ ਜਾਂਦਾ, ਜੋ ਨਹੀਂ ਵੀ ਕਰਨਾ ਚਾਹੀਦਾ, ਕਿ ਇੱਕ ਆਰਟਿਸਟ ਹੈ, ਉਹਦੀ ਸਰ ਕੋਈ ਬਾਉਂਡੇਸ਼ਨ ਜਾਂ ਲਿਮਿਟ ਨਹੀਂ ਹੈਗੀ। ਤੁਸੀਂ ਇਹਦੇ ਨਾਲ ਫਾਇਦਾ ਇਹ ਹੈ ਕਿ ਹਰ ਬੰਦਾ ਹਰ ਚੀਜ਼ ਕਰ ਸਕਦਾ। ਮਤਲਬ ਅਸੀਂ ਜੇ ਚਾਹੀਏ, ਸਾਨੂੰ ਜਿੱਦਾਂ ਚਾਈਨੀਜ਼ ਨਹੀਂ
ਪੜਾਸ ਕਰ ਪੜਾਸ ਕੱਢ ਸਕਦਾ ਸੀ, ਪੰਜਾਬੀ ਗੱਲ ਕਰੀਏ ਗੱਲ।
ਪੜਾਸ ਨਹੀਂ ਸਰ, ਆਪਣੇ ਆਪ ਨੂੰ ਮਤਲਬ ਇੱਕ ਗ੍ਰੈਂਡ ਲੈਵਲ ਤੇ ਦਿਖਾ ਰਿਹਾ, ਕਿਉਂਕਿ ਜਿਸ ਤਰ੍ਹਾਂ ਸਾਡੀ ਫਿਲਮ ਹੈ, ਦਸ ਲੈਂਗੁਏਜਸ ਤੋਂ ਡੱਬ ਹੋ ਰਹੀ ਹੈ, ਤੇ ਤੁਸੀਂ ਸੋਚੋਗੇ ਕਿੱਥੇ ਜਾ ਰਹੀ ਹੈ ਫਿਲਮ।
ਹੂੰ ਹੂੰ
ਦੇਖੋ ਦਸ ਲੈ
ਹਾਂ, ਇਹ ਵੀ ਪੜਾ, you you said it right ਕਿ ਇਹ ਵੀ ਪੜਾਸ ਹੀ ਹੈ, because ਇੱਕ ਆਰਟ ਜਿਹੜਾ ਹੈ ਉਹ ਇੱਕ ਐਨਰਜੀ ਆ। ਜਦੋਂ ਉਹਨੂੰ ਅਸੀਂ ਕੰਜ਼ਿਊਮ ਕਰ ਰਹੇ ਹਾਂ ਕਰ ਰਹੇ ਹਾਂ, ਸਾਡਾ ਦਿਲ ਕਹਿ ਰਿਹਾ, ਮੈਂ ਚਾਹ ਰਹੀ ਹਾਂ ਐਜ਼ ਐਨ ਆਰਟਿਸਟ ਮੈਂ ਆਪਣੀ ਪੂਰੇ ਜੀਵਨ ਕਾਲ ਦੇ ਵਿੱਚ ਮੈਂ ਆਹ ਕੈਰੈਕਟਰ ਕਰਨਾ, ਆਹ ਕਰਨਾ, ਆਹ ਕਰਨਾ, ਆਹ ਕਰਨਾ, ਬਟ ਉਹਦਾ ਮੌਕਾ ਨਹੀਂ ਮਿਲ ਰਿਹਾ।
ਹੂੰ
ਆਡੀਅੰਸ ਐਕਸੈਪਟੈਂਸ ਮਿਲੇ, ਉੱਦਾਂ ਦੇ ਪ੍ਰੋਡਕਸ਼ਨ ਹਾਊਸਸ ਮਿਲਣ ਜੋ ਉਸ ਚੀਜ਼ ਨੂੰ ਐਗਜ਼ੀਕਿਊਟ ਕਰਦੇ ਟਾਈਮ ਡਰਨ ਨਾ, ਸਭ ਤੋਂ ਪਹਿਲੇ ਆਊਟਪੁੱਟ ਦਾ ਸੋਚਦੇ ਹੋ।
ਪ੍ਰਮੋਟ ਕਰੋ।
ਆਰਟਿਸਟ ਵੀ ਇੱਕ ਟਾਈਮ ਦੇ ਉੱਤੇ ਇੱਕੋ ਜਿਹੀਆਂ ਦਸ ਫਿਲਮਾਂ ਕਰਕੇ ਨਾ ਅੱਕ ਜਾਂਦਾ, ਉਹ ਸੀਰੀਅਸ ਨਹੀਂ ਰਹਿੰਦਾ। ਉਹ ਕਹਿੰਦਾ ਯਾਰ ਰੋਜ਼ ਦਾ ਹੀ ਕੰਮ ਹੈ, ਠੀਕ ਹੈ, ਕਿਉਂਕਿ ਉਹਦੇ ਅੰਦਰ ਦਾ ਆਰਟਿਸਟਿਕ, ਕਿਉਂਕਿ ਜਦੋਂ ਤੁਸੀਂ ਨਵਾਂ ਕੈਰੈਕਟਰ ਪਲੇ ਕਰਦੇ ਹੋ ਨਾ, ਤੁਹਾਡੇ ਅੰਦਰ ਇੱਕ ਐਕਸਾਈਟਮੈਂਟ ਆਉਂਦੀ, ਤੁਸੀਂ ਉੱਤੇ ਵਰਕ ਕਰਦੇ ਹੋ, ਤੁਸੀਂ ਉਹਨੂੰ ਪੜ੍ਹਦੇ ਹੋ, ਤੁਸੀਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਪੁਰਾਣਾ ਸਿਨੇਮਾ ਦੇਖਦੇ ਹੋ, ਫਿਰ ਲੋਕਾਂ ਨੂੰ ਆਬਜ਼ਰਵ ਕਰਦੇ ਹੋ ਕਿ ਇਹ ਅੱਛਾ, ਹੁਣ ਜਿਵੇਂ ਇੱਕ ਫਿਲਮ ਹੈ ਮੇਰੀ, ਉਹ ਆਟਿਸਟਿਕ ਪਲੇ ਕੀਤਾ, ਉਹ 'ਚ ਸਿੱਧਰੀ ਆ ਮੈਂ, ਤੇ ਲੋਕਾਂ ਨੂੰ ਦੇਖਣਾ ਕਿ ਅੱਛਾ ਜੇ ਇੱਕ ਆਟਿਸਟਿਕ ਬਿਹੇਵੀਅਰ ਹੋਏਗਾ, not too loud, not too less, ਕਿ ਉਹ ਲੱਗੇ ਵੀ ਸਿੱਧਰੀ ਹੈ ਤੇ ਬਹੁਤੀ ਪਾਗਲ ਵੀ ਨਹੀਂ ਹੈ।
ਸੇਮ ਹੀ ਹੈ। ਹੂੰ
ਤੇ ਹੋਰ ਪੁਰਾਣੀਆਂ ਫਿਲਮ, ਤੁਸੀਂ ਉਸ ਕੈਰੈਕਟਰ ਤੇ ਜਦੋਂ ਕੰਮ ਕਰਦੇ ਹੋ, ਤੁਹਾਨੂੰ ਉਹ ਪ੍ਰੋਸੈਸ ਜੀਣ 'ਚ ਬੜਾ ਮਜ਼ਾ ਆਉਂਦਾ ਆ ਤੇ ਉਹ ਆਰਟਿਸਟ ਲਈ ਬੜਾ ਜ਼ਰੂਰੀ ਹੈ। ਜੇ ਹੁਣ ਰੋਜ਼ ਇੱਕ ਟਾਈਮ ਆ ਗਿਆ ਸੀ, ਮੈਂ ਸੋਚਦੀ ਸੀ ਰੋਜ਼ ਓਕੇ ਗਾਣੇ ਕਰ ਰਹੇ ਹਾਂ, ਸ਼ਾਮ ਨੂੰ ਘਰ ਆ ਰਹੇ ਹਾਂ, ਗਾਣੇ ਕਰ ਰਹੇ ਹਾਂ, ਸ਼ਾਮ ਨੂੰ ਘਰ ਆ ਰਹੇ ਹਾਂ, what is new? ਇਹ ਫਾਇਰ ਖਤਮ ਨਹੀਂ ਹੋਣੀ ਚਾਹੀਦੀ। ਉਹ ਆਰਟਿਸਟ ਦੀ ਜਿਹੜੀ ਫਾਇਰ, ਔਰ ਉਸ ਫਾਇਰ ਨੂੰ ਮੇਨਟੇਨ ਕਰਨ ਲਈ ਸਾਡੇ ਪ੍ਰੋਡਿਊਸਰਸ ਉੱਦਾਂ ਦੇ ਹੋਣੇ ਚਾਹੀਦੇ ਆ।
ਹੂੰ ਬਹੁਤ ਜ਼ਰੂਰੀ।
ਬਣਦਾ ਹੈ ਸਿਨੇਮਾ, ਬਣਦਾ ਹੈ ਬਹੁਤ ਸਾਰੇ। ਹੁਣ ਤਾਂ ਮਤਲਬ ਇਸ ਚੀਜ਼ ਦੀ ਕੋਈ ਇਹ 'ਚ ਕੋਈ ਦੋ ਰਾਏ ਨਹੀਂ
ਕਮੀ ਹੈ ਨਹੀਂ ਗੀ।
ਹੁਣ ਨਹੀਂ ਆ।
ਨਹੀਂ ਹੈ, ਬਣ ਰਿਹਾ ਬਹੁਤ।
ਕਿੰਨੇ ਪਲੇਟਫਾਰਮ ਹੈਗੇ ਨੇ। ਤੁਸੀਂ ਪਿੱਛੇ ਇੱਕ ਫਿਲਮ ਆਈ ਸੀ, ਉਹ ਆਰਟਿਸਟ ਦੀ ਜ਼ਬਾਨੀ ਸੀ, ਆਰਟਿਸਟ ਨਾਲ ਕਹਿੰਦੇ ਵੀ ਸਾਨੂੰ ਹੁਣ ਇੰਨਾ ਆਪਦੇ ਆਪ ਲੱਗਦਾ ਕਿ ਅਸੀਂ ਆਪਦੇ ਦਿਲ ਦੀ ਹਰ ਗੱਲ ਨੂੰ ਕਹਿਣ ਵਾਸਤੇ ਸਾਡੇ ਵਾਸਤੇ ਪਲੇਟਫਾਰਮ ਬਣ ਚੁੱਕੇ ਨੇ, ਵੀ ਅਸੀਂ ਕਈ ਵਾਰੀ ਵੱਡੇ ਪਰਦੇ ਤੇ ਉਹ ਚੀਜ਼ਾਂ ਕਹਿ ਹੀ ਨਹੀਂ ਪਾਉਂਦੇ।
ਵੱਡੇ ਪਰਦੇ ਤੇ ਵੀ ਬਣ ਰਹੀਆਂ ਨੇ। ਮਤਲਬ ਤੁਸੀਂ ਸਾ ਇਸ ਸਾਲ ਤੋਂ ਲੈ ਕੇ ਦੇਖੋ, ਆਊਟਪੁੱਟ ਇਨਪੁੱਟ ਇਹ ਲੋਕਾਂ ਦੇ ਹੱਥ ਹੈ ਔਰ ਕਿਸਮਤ ਵੀ ਹੁੰਦੀ ਆ, ਲੇਕਿਨ from very first day of this year ਤੁਸੀਂ ਚੈੱਕ ਕਰੋ, ਹੁਣ ਤੱਕ ਹਰ ਹਰ ਫਿਲਮ ਡਿਫਰੈਂਟ ਸੀਗੀ।
ਬਿਲਕੁਲ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕੋ ਜਿਹੀਆਂ ਫਿਲਮਾਂ ਬਣਾਈਆਂ, ਹਰ ਫਿਲਮ ਡਿਫਰੈਂਟ ਸੀ।
ਹਾਂ, ਸੇਮ ਸੀ ਬਿਲਕੁਲ।
Religious ਫਿਲਮ ਵੀ ਬਣੀ ਹੈ, ਗੈਂਗਸਟਰ ਫੇਸ ਆਫ ਵੀ ਬਣੇ ਨੇ, ਕਾਮੇਡੀ ਵੀ ਬਣੀ ਹੈ, ਆਦਿ ਮਾਨਵ ਨੂੰ ਲੈ ਕੇ ਚਾਹੇ ਕੋਈ ਟੌਪਿਕ ਹੋਵੇ ਜਾਂ ਫੈਮਿਲੀ ਡਰਾਮਾ ਹੋਵੇ, ਮਤਲਬ ਹਰ ਤਰ੍ਹਾਂ ਦੀ ਫਿਲਮ ਬਣੀ ਹੈ। ਹਰ ਐਵਰੀ ਸਿੰਗਲ ਟੌਪਿਕ ਜਿਹੜਾ ਹੈ ਉਹ ਜਾ ਰਿਹਾ ਹੈ, ਲੇਕਿਨ ਥੋੜਾ ਵਕਤ ਦਿਓ। ਮਤਲਬ ਆਪਾਂ ਨੂੰ ਇੰਨੀ ਛੇਤੀ ਢੇਰੀ ਨਹੀਂ ਢਾਣੀ ਚਾਹੀਦੀ ਕਿ ਨਹੀਂ ਜੀ।
ਨਹੀਂ ਨਹੀਂ, ਢੇਰੀ ਕਿਉਂ ਢਾਣੀ? ਪੰਜਾਬੀ ਇੰਡਸਟਰੀ, ਪੰਜਾਬੀ ਦਾ ਐਡਾ ਵੱਡਾ ਨਾਮ ਹੋ ਚੁੱਕਿਆ ਮੇਰੇ ਹਿਸਾਬ ਦੇ ਨਾਲ ਬਾਲੀਵੁੱਡ, ਈਵਨ ਕਿ ਹਾਲੀਵੁੱਡ ਵੀ ਹੁਣ ਪੰਜਾਬੀ ਦੀ ਚੀਜ਼, ਚਾਹੇ ਉਹ 'ਤੇ ਇੱਕ ਮਿੰਟ ਦਾ ਕੁਛ ਹੋਵੇ, ਚੀਜ਼ ਚੱਲਦੀ ਨਹੀਂ ਪਈ। ਪੰਜਾਬੀ ਦੀ ਜ਼ਰੂਰਤ ਪੈ ਰਹੀ ਹੈ ਸਾਰੇ ਕਿਤੇ ਹੁਣ। ਇਹ ਚੀਜ਼ ਨੂੰ ਸਮਝਦੇ ਹੋ ਤੁਸੀਂ?
ਹਾਂ, ਬਿਲਕੁਲ।
ਫੀਲ ਕਰਦੇ ਸਰ।
ਹਾਂ,
ਫੀਲ ਕਰਦੇ ਹੋ? ਬੰਬੇ ਵਾਲੇ ਵੀ ਕਰਦੇ ਨੇ ਫੀਲ?
ਸਰ, ਬਿਲਕੁਲ ਕਰਦੇ, ਸਾਡੇ ਅੰਦਰੋਂ ਪੰਜਾਬੀ ਥੋੜੀ ਚਲਾ ਗਿਆ ਇੱਥੇ ਜਾ ਕੇ।
ਕਰਦੇ ਆ, ਬਿਲਕੁਲ ਕਰਦੇ ਆ। ਹਾਂ, ਸੋਚੋ ਜਿਹੜੇ ਆਰਟਿਸਟ ਸਾਡੇ ਪੁਰਾਣੇ ਜਿੰਨੇ ਵੀ ਮਤਲਬ ਕਹਿ ਲਓ ਕਿ ਬ੍ਰਿਲੀਅੰਟ ਸਿੰਗਰ ਸੀ, ਉਹਨਾਂ ਦੇ ਗਾਣੇ ਜਿਹੜੇ ਨੇ ਹੁਣ ਪੰਜਾਬੀ ਫਿਲਮਾਂ 'ਚ ਬਾਰ-ਬਾਰ ਬਾਰ-ਬਾਰ ਰੀਨਿਊ ਹੋ ਰਹੇ ਨੇ।
ਹਾਂ, ਯੈਸ
ਉਹ ਵੇਖੋ ਕਿੰਨੇ ਮੁਹੰਮਦ ਸਦੀਕ ਜੀ ਆ ਰਹੇ, ਵੇਖੋ ਕਿੰਨੇ ਲੈਜੈਂਡ ਬੰਦੇ ਨੇ, ਅੱਜ ਉਹਨਾਂ ਦਾ ਵੇਖੋ ਬਾਲੀਵੁੱਡ 'ਚ ਗਾਣਾ ਆ ਰਿਹਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜ਼ਰੂਰਤ ਹੈ ਚੀਜ਼ ਦੀ,
ਕਦੇ ਨਾ ਕਦੇ ਕੰਟੈਂਟ ਕਲਿੱਕ ਕਰਦਾ ਕਰਦਾ, ਇਹ ਨਹੀਂ ਹੁੰਦਾ।
ਵੀ ਮਿਹਨਤ ਵੀ।
ਸਰ, ਮਿਹਨਤ ਤੇ ਉਹਦਾ ਕੋਈ ਸਬਸਟੀਟਿਊਟ ਨਹੀਂ ਹੈ, ਮਿਹਨਤ ਤੁਹਾਨੂੰ ਕਰਨੀ ਹੀ ਪੈਣੀ।
ਹਮ
ਤੁਹਾਡੀ ਮਤਲਬ ਕੀ ਕਹਿੰਦੇ ਆਰਟਿਸਟ ਦੀ ਕੋਈ ਉਮਰ ਨਹੀਂ, ਕੋਈ ਉਹ ਨਹੀਂ ਹੈਗਾ, ਲਗਾਤਾਰ ਲੱਗੇ ਰਹੋ, ਕਦੇ ਨਾ ਕਦੇ ਹਰ ਹਰ ਲਾਈਨ ਵਿੱਚ ਅਸੀਂ ਗੱਲ ਕਰੀ ਕਿਤੇ ਵੀ।
You you can, ਮਤਲਬ ਤੁਸੀਂ ਬੋਲ ਹੀ ਨਹੀਂ ਸਕਦੇ ਕੁਝ ਤਾਂ। ਪਾਕਿਜ਼ਾ ਫਿਲਮ ਮਤਲਬ ਐਕਟਰ ਦੇ ਡੈਥ ਤੋਂ ਬਾਅਦ ਜਾ ਕੇ ਹਿੱਟ ਹੋਈ ਹੈ। ਸੋ ਤੁਸੀਂ ਕਦੇ ਉਸ ਚੀਜ਼ ਦਾ ਉਹ ਨਹੀਂ ਕਰ ਸਕਦੇ, ਕੋਈ ਚੀਜ਼ ਅਣਦੇਖੀ ਹੁੰਦੀ ਨਹੀਂ ਹੈ, ਲੋਕ ਦੇਖਦੇ ਆ, ਐਸਾ ਨਹੀਂ ਹੈ।
ਅਸੀਂ ਫਿਰ ਅਸੀਂ ਜਿਹੜੀ ਹੁਣ ਇਹ ਫਿਲਮ ਦੀ ਗੱਲ ਹੈਗੀ ਹੈ, ਇਹਦੇ ਲਈ ਇੱਕ ਮੈਸੇਜ ਕੀ ਹੈ, ਜੋ ਕਦੋਂ ਆ ਰਹੀ ਹੈ ਤੇ ਕੀ ਤੁਹਾਡੇ 'ਚ ਕੀ ਅੰਦਰ ਇੱਕ ਬੰਦੇ ਦੇ ਅੰਦਰ ਹੁੰਦੀ ਹੈ ਵੀ ਜਲਦੀ ਫਿਲਮ ਆਏ, ਕਿਉਂਕਿ ਦਰਸ਼ਕ ਵੀ ਸ਼ਾਇਦ ਵੇਟ ਕਰਦੇ ਨੇ ਚੀਜ਼ਾਂ ਦਾ ਜਦੋਂ ਕੋਈ ਨਵਾਂ ਕਨਸੈਪਟ ਆਉਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ ਸਰ, ਫਿਲਮ ਤੇ ਆਪਣੇ ਟਾਈਮ ਤੇ ਹੀ ਆ ਰਹੀ ਹੈ ਜਿਸਦਾ ਆ ਰਹੀ ਹੈ।
ਬਿਲਕੁਲ ਪੱਚੀ ਜੁਲਾਈ ਨੂੰ ਆ ਰਹੀ ਹੈ।
ਪੱਚੀ ਜੁਲਾਈ ਨੂੰ।
ਐਕਸਾਈਟਿਡ ਅਸੀਂ ਵੀ ਹਾਂ, ਨਰਵਸ ਹਾਂ, ਕਿਉਂਕਿ ਕਨਸੈਪਟ ਨਵਾਂ ਹੈ ਲੋਕਾਂ ਲਈ, ਮਤਲਬ ਆਡੀਅੰਸ ਲਈ ਨਵੀਂ ਥਿਊਰੀ ਹੈ, ਨਵੀਂ ਸਟੋਰੀ ਹੈ, everything is new to them.
ਹਮ
ਤੇ ਆਪਾਂ ਚਾਹੁੰਦੇ ਹਾਂ ਸਭ ਐਕਸੈਪਟ ਕਰਨ ਸਾਨੂੰ, ਕਿਉਂਕਿ ਚਿਹਰੇ ਵੀ ਸਭ ਨਏ ਆ ਔਰ ਸਭ ਬੰਦਾ ਇਹ 'ਚ ਐਕਸਪੈਰੀਮੈਂਟ ਕਰ ਰਿਹਾ ਆਪਣੇ ਨਾਲ।
ਹਮ
ਜਿੰਨਾ 'ਚ ਇਹ ਹੋਣਗੇ ਉਹ ਹਿੱਟ ਹੀ ਹੋਣਗੇ, ਇਹਨਾਂ ਦਾ ਇਹ ਤਾਂ ਇਹ ਤਾਂ ਇਹਨਾਂ ਦਾ tag Tag tagline he hit ਲੱਗਿਆ ਹੋਇਆ ਹੈ।
ਹਾਂ, ਇਹ ਤੇ ਹੈ। Lady luck is always good, sir.
ਨਹੀਂ।
ਹੁਣ ਅਸੀਂ ਤੁਹਾਨੂੰ ਐਪਰੀਸ਼ੀਏਸ਼ਨ ਇੱਕ ਦਿੰਦੇ ਹਾਂ, ਤੁਸੀਂ weight weight lose ਕੀਤਾ ਹੈ। ਅਸੀਂ ਬਹੁਤ ਵਧੀਆ ਤੁਹਾਨੂੰ ਅੱਜ ਅਸੀਂ ਚਲੋ ਅਸੀਂ ਟੀਵੀ ਦੇਖੇ, ਤੁਹਾਡਾ ਫੇਸ ਵੱਡਾ ਸ਼ਾਇਦ ਹੁਣ ਵੀ, ਮਤਲਬ ਅਸੀਂ ਤਾਂ ਇਹ ਨਹੀਂ ਕਹਾਂਗੇ ਵੀ ਅਸੀਂ ਤੁਹਾਨੂੰ ਹਮੇਸ਼ਾ ਟੀਵੀ ਤੇ ਹੀ ਦੇਖਿਆ, ਅੱਜ ਲਾਈਵ ਦੇਖਿਆ ਤੁਹਾਨੂੰ। ਤੇ weight lose ਕੀਤਾ ਤੁਸੀਂ, ਕਿੰਨਾ ਕੀਤਾ ਥੋੜ੍ਹਾ ਜਿਹਾ ਵੀ ਦਰਸ਼ਕਾਂ ਨੂੰ ਦੱਸ ਦਿਓ ਇਹਦੇ ਬਾਰੇ।
ਹਾਂਜੀ, ਸੋਲਾਂ,
ਸੋਲਾਂ ਕਿੱਲੋ ਲੂਜ਼ ਕੀਤਾ ਹੈ। ਤੇ ਅ, ਮਤਲਬ ਹੁਣ ਕਿੰਨਾ weight ਹੈਗਾ ਇਸ ਸਮੇਂ?
ਇਕਵੰਜਾ।
ਅੱਛਾ, ਇਕਵੰਜਾ। ਕਿੰਨਾ ਕੁ ਸਟਰਗਲ ਹੁੰਦਾ ਉਸ ਪਿੱਛੇ ਵੀ?
ਬਹੁਤ। ਪਹਿਲੇ ਮੈਨੂੰ, ਮੈਂ ਇਹ ਐਕਸੈਪਟ ਕਰਦੀ ਹਾਂ ਕਿ ਚਲੋ ਹੈਲਥ ਇਸ਼ੂਜ਼ ਬਹੁਤ ਸਾਰੇ ਸੀ ਮੈਨੂੰ। ਮੈਂ ਕੋਈ ਪਰਪਸਲੀ ਨਹੀਂ ਕੀਤਾ, ਕਿਸੇ ਨੂੰ ਦਿਖਾਉਣ ਲਈ ਨਹੀਂ, ਨਾ ਮੇਰੇ ਦਿਮਾਗ 'ਚ ਮੇਰੇ ਲਈ ਇਹ ਸੀਗਾ ਕਿ ਜੇ ਮੈਂ ਹੀ ਠੀਕ ਨਹੀਂ ਫੀਲ ਕਰ ਰਹੀ ਤਾਂ ਮੈਂ ਆਪਣੇ, ਕਿਉਂਕਿ ਆਰਟਿਸਟ ਲਾਈਨ ਦੇ ਵਿੱਚ ਨਾ ਐਨਵਾਇਰਮੈਂਟਲ ਸਟਰਗਲਸ ਬਹੁਤ ਹੁੰਦੇ ਨੇ, ਡਿਫਰੈਂਟ ਡਿਫਰੈਂਟ ਜਗ੍ਹਾ ਤੇ ਜਾ ਕੇ ਸ਼ੂਟ ਕਰਨਾ, ਹਨਾ, ਕਈ ਵਾਰੀ ਕੋਈ ਚੀਜ਼ ਪ੍ਰੋਵਾਈਡ ਹੁੰਦੀ ਹੈ, ਕਈ ਵਾਰੀ ਹਨਾ ਸਾਨੂੰ ਉਨੀ ਫੈਸਿਲਿਟੀਜ਼ because of locations ਨਹੀਂ ਮਿਲ ਪਾਉਂਦੀਆਂ, ਤੇ ਤੁਹਾਨੂੰ ਉਹਦੇ ਲਈ ਬਹੁਤ ਜ਼ਿਆਦਾ ਹੈਲਦੀ ਔਰ ਫਿਟ ਹੋਣਾ ਚਾਹੀਦਾ ਹੈ।
ਬਿਲਕੁਲ।
ਔਰ ਉਹ ਮੈਨੂੰ ਬਹੁਤ ਸਟਰਗਲ, that's why ਮੈਂ ਗਾਣੇ ਕਰਦੀ ਸੀ। ਲੋਕਾਂ ਨੂੰ ਇਹ ਨਹੀਂ ਪਤਾ ਫਿਲਮਸ ਮਨਾ ਕਰਦੀ ਸੀ ਕਿਉਂਕਿ ਮੈਂ ਕਮਿਟਮੈਂਟ ਤੀਹ ਡੇਜ਼ ਦੀ, ਚਾਲੀ ਡੇਜ਼ ਦੀ ਦੇ ਦਾਂ, ਮੇਰੀ ਹੈਲਥ ਨਹੀਂ ਉਸ ਚੀਜ਼ ਨੂੰ ਬੇਅਰ ਕਰ ਪਾਉਂਦੀ। ਗਾਣਾ ਦੋ ਦਿਨ ਚ ਆਪਾਂ ਕਰ ਲੈਂਦੇ ਆ, ਤੇ ਬਸ ਉੱਤੇ ਮੈਂ ਵਰਕ ਕੀਤਾ ਔਰ ਬਸ।
ਕਿੰਨੇ ਮਹੀਨੇ? ਬਸ ਥੋੜਾ ਜਿਹਾ ਡਿਟੇਲ ਦੱਸ।
ਡੇਢ ਡੇਢ ਸਾਲ।
ਡੇਢ ਮਹੀਨੇ ਚ? ਅੱਛਾ, ਡੇਢ ਸਾਲ ਚ। ਡਾਈਟਿੰਗ ਪਲੱਸ ਵਰਕਆਊਟ।
ਬਸ ਇਹ ਲਾ ਲਓ ਸਭ ਕੁਝ ਬੰਦ ਕਰਤਾ,
ਅੱਛਾ, ਮਿੱਠਾ ਚਾਹ ਚੂ ਜਿਹੜਾ ਹੁੰਦਾ।
ਐਵਰੀਥਿੰਗ। ਹਵਾ ਤੇ ਜ਼ਿੰਦਾ ਮੈਂ ਹੁਣ।
ਭਾਈ ਭਾਈ ਨੂੰ ਡਾਈਟ ਚਾਹੀਦੀ ਹੈ।
ਡਾਈਟ ਚਾਹੀਦੀ ਹੈ।
ਇਹ ਦਰਸ਼ਕਾਂ ਨੂੰ ਚਾਹੀਦੀ ਹੁੰਦੀ ਕਿਉਂਕਿ ਜਿਨ੍ਹਾਂ ਨੇ ਦੇਖੋ ਹਰ
ਨਹੀਂ ਨਹੀਂ, ਦਰਸ਼ਕਾਂ ਨੂੰ ਪ- ਹਮੇਸ਼ਾ ਮੈਂ as as a girl, as a woman, ਮੈਂ ਇੱਕ ਤੁਹਾਨੂੰ ਐਡਵਾਈਸ ਦਊਂਗੀ, ਸਭ ਦੀ ਬਾਡੀ ਡਿਫਰੈਂਟ ਹੁੰਦੀ ਹੈ। Go to a good doctor, ਆਪਣੇ ਟੈਸਟ ਕਰਾਓ।
ਹਾਂ,
ਕਦੇ ਕਿਸੇ ਦੇ ਆਨਲਾਈਨ ਬੋਲੇ ਤੇ ਤੁਸੀਂ ਕਹੋਗੇ ਕਿ ਵੀ ਹਾਂ, ਸਪਲੀਮੈਂਟਸ ਆਪਣੇ ਲੈਂਦੇ ਰਹੋ, ਇੰਪੋਰਟੈਂਟ ਹੁੰਦੇ ਆ ਜੋ ਕਿ ਬਾਡੀ ਨੂੰ ਨੀਡ ਹੁੰਦੀ ਹੈ, ਲੇਕਿਨ weight lose ਕਰਨ ਦਾ ਜਿਹੜਾ ਤਰੀਕਾ ਹੈ ਉਹ ਬੈਸਟ ਹੈ ਆਪਣੇ ਡਾਈਟੀਸ਼ੀਅਨਸ ਜਾਂ ਆਪਣੇ ਫਿਜ਼ੀਸ਼ੀਅਨਸ ਉਹਨਾਂ ਦੇ ਅੰਡਰ ਰਹਿ ਕੇ।
ਨਾ ਜਾਓ।
ਕਿਉਂਕਿ ਸਭ ਦੀ ਬਾਡੀ ਡਿਫਰੈਂਟ ਹੁੰਦੀ ਹੈ। ਇਹ ਜੋ ਫੋਲੋ ਕਰਨਗੇ ਮੈਂ ਕਰੂੰਗੀ, ਮੈਂ ਪਤਾ ਨਹੀਂ ਕਿਹੜੀ ਬਿਮਾਰੀ ਲੱਗ ਜੂਗੀ, ਆਪਣੀ ਬਾਡੀ ਬੇਅਰ ਨਹੀਂ ਕਰ ਪਾਏਗੀ। ਸੋ
ਬਿਲਕੁਲ ਬਿਲਕੁਲ।
ਵੀ ਉਹ ਦੇਸੀ ਘੀ ਵਾਲਾ ਨਹੀਂ ਹੈਗਾ, ਸਾਰਿਆਂ ਨੂੰ ਇੱਕੋ ਪੂਰੀ ਕੰਮ ਕਰ ਜੇ, ਉਹ ਨਹੀਂ ਹੈਗਾ ਕੰਮ।
ਹਾਂ, ਨਹੀਂ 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 ਨਹੀਂ
ਤੇ ਉਦੋਂ ਖੁਰਾਕਾਂ ਵੀ ਉਦਾਂ ਦੀਆਂ ਸੀ ਨਾ।
ਹਾਂ, ਇਹ ਵੀ ਹੈਗਾ ਉਹ ਤਾਂ।
ਨਹੀਂ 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 ਨਹੀਂ, ਗਲਤ ਮਤਲਬ ਗਾਈਡ ਇਦਾਂ ਨਹੀਂ ਕਰੀਏ।
ਹਾਂ, ਗਲਤ ਨਹੀਂ,
ਸਪਲੀਮੈਂਟਸ ਲਓ ਆਪਣੇ ਪ੍ਰੋਪਰ, ਜੋ ਜਨਰਲ ਸਪਲੀਮੈਂਟ ਸਭ ਨੂੰ ਖਾਣੇ ਚਾਹੀਦੇ ਆ, ਬਟ ਇਹ ਨਹੀਂ ਕਿ ਜੋ ਤੁਹਾਡੇ ਹੈਲਥ ਇਸ਼ੂਜ਼ ਹੈ, ਪ੍ਰੋਪਰ ਪਹਿਲੇ ਟੈਸਟ ਹੁੰਦੇ, ਕਲੀਨਿਕਲ ਡਾਈਟੀਸ਼ੀਅਨਸ ਕੋਲੇ ਜਾਓ। ਇਹ ਨਹੀਂ ਕਿ ਮਿੱਠਾ ਛੱਡ ਦੋ, ਤੁਹਾਨੂੰ ਲੋ ਬੀਪੀ ਦੀ ਪ੍ਰੋਬਲਮ ਹੋਵੇ, ਸੋ you never know ਕੀ ਹੋ ਜਾਵੇ, ਤਾਂ ਆਪਾਂ ਨੂੰ ਨਹੀਂ ਇੱਕੋਦਮ ਕਰਨਾ ਚਾਹੀਦਾ, ਰਿਸਕ ਨਹੀਂ ਲੈਣਾ ਚਾਹੀਦਾ ਹੈਲਥ ਨਾਲ ਤਾਂ।
ਰਿਸਕ ਨਹੀਂ ਕਦੀ ਲੈਣਾ ਚਾਹੀਦਾ, ਰਿਸਕ ਨਹੀਂ, ਹਮੇਸ਼ਾ ਪੁੱਛ ਕੇ। ਬਿਲਕੁਲ।
ਅਸੀਂ ਤੁਹਾਨੂੰ ਇਹ ਸਵਾਲ ਤਾਂ ਪੁੱਛਿਆ ਕਿਉਂਕਿ ਅਸੀਂ ਜਿੰਨੇ ਵੀ ਆਰਟਿਸਟ ਨਾਲ ਇੰਟਰਵਿਊ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਇਹ ਵੀ ਇੱਕ ਸਟਰਗਲ ਹੁੰਦਾ ਹੈ ਵੀ ਉਹ ਲੋਕਾਂ ਨੂੰ ਵੀ ਪਤਾ ਚੱਲਣਾ ਚਾਹੀਦਾ। ਕਈ ਲੋਕ ਆਪਣੀ ਜ਼ਿੰਦਗੀ ਕਰਨਾ ਚਾਹੁੰਦੇ ਨੇ, ਜਿਵੇਂ ਉਹਨਾਂ ਦਾ ਵੇ ਤੁਸੀਂ ਦੱਸਿਆ ਵੀ ਡਾਈਟੀਸ਼ੀਅਨ ਤੋਂ ਬਗੈਰ ਨਹੀਂ ਚੀਜ਼ ਹੋਣੀ ਚਾਹੀਦੀ, ਇਹ ਜ਼ਰੂਰੀ ਹੈ। ਚਲੋ, thank you so ਮੱਚ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
Thank you.
Thank you. So cable one ਤੇ ਰਿਲੀਜ਼ ਹੋ ਰਹੀ ਹੈ Haan Main Pagal Haan, ਤਾਂ ਜ਼ਰੂਰ ਪੱਚੀ ਜੁਲਾਈ ਨੂੰ ਜਿਹੜਾ ਟਾਈਮ ਹੈਗਾ ਉਹ ਜ਼ਰੂਰ ਤੁਹਾਡੇ ਸਾਹਮਣੇ ਅ, ਆਉਣ ਵਾਲੇ ਸਮੇਂ 'ਚ ਦੱਸਿਆ ਜਾਏਗਾ। ਕੈਮਰਾ ਪਰਸਨ ਰਮੇਸ਼ ਤੇ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।